ਸਾਬਕਾ ਕਾਰਜਕਾਰੀ ਜ세ਦਾਰ ਭਾਈ ਗੁਰਦੇਵ ਸਿੰਘ ਕੌਂਕੇ ਦੇ ਘਰ ਸੁਖਪਾਲ ਖੈਰਾ ਆਪਣੇ ਕਾਂਗਰਸੀ ਸਾਥੀਆਂ ਦੇ ਨਾਲ ਪਹੁੰਚ ਜਾਂਦੇ ਨੇ ਉੱਥੇ ਜਾ ਕੇ ਪਰਿਵਾਰਕ ਮੈਂਬਰਾਂ ਨਾਲ ਦੁੱਖ ਸਾਂਝਾ ਕਰਦੇ ਨੇ ਉਹਨਾਂ ਦੀਆਂ ਗੱਲਾਂ ਸੁਣਦੇ ਨੇ ਔਰ ਕੌਂਕੇ ਕਤਲकांड ਨੂੰ ਲੈ ਕੇ ਵੱਡੇ ਬਿਆਨ ਜਾਰੀ ਕਰਦੇ ਨੇ ਦਰਅਸਲ ਕੌਂਕੇ ਕਤਲकांड ਜਦੋਂ ਸਾਹਮਣੇ ਪੇਸ਼ ਆਉਂਦਾ ਤਾਂ ਸੁਖਪਾਲ ਖੈਰਾ ਉਸ ਵੇਲੇ ਜੇਲ੍ਹ ਅੰਦਰ ਹੁੰਦੇ ਨੇ ਜਦੋਂ ਇਸ ਮਾਮਲੇ ਨੂੰ ਲੈ ਕੇ ਮੀਡੀਆ ਦੇ ਉੱਤੇ ਚਰਚਾ ਵੱਧਦੀ ਹੈ ਇਹ ਮਾਮਲਾ ਜਦੋਂ ਤੂਲ ਫੜਦਾ ਤੇ ਉਸ ਵੇਲੇ ਸੁਖਪਾਲ ਖਹਿਰਾ ਜੇਲ੍ਹ ਦੇ ਵਿੱਚ ਹੁੰਦੇ ਨੇ ਪਰ ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਜਦੋਂ ਵਕ ਵਕ ਥਾਵਾਂ ਤੇ ਜਾ ਕੇ ਸੁਖਪਾਲ ਖਹਿਰਾ ਆਪਣਾ ਪ੍ਰਚਾਰ ਕਰ ਰਹੇ ਹੁੰਦੇ ਨੇ ਉੱਥੇ ਹੀ ਸਾਬਕਾ ਕਾਰਜਕਾਰੀ ਜਥੇਦਾਰ ਭਾਈ ਗੁਰਦੇਵ ਸਿੰਘ ਕੌਂਕੇ ਦੇ ਘਰ ਪਹੁੰਚਦੇ ਨੇ ਉਹਨਾਂ ਦੇ ਪੁੱਤਰ ਅਤੇ ਉਹਨਾਂ ਦੀ ਪਤਨੀ ਦੇ ਨਾਲ ਮੁਲਾਕਾਤ ਕਰਦੇ ਨੇ ਔਰ ਪੂਰੇ ਮਾਮਲੇ ਦੇ ਬਾਰੇ ਜਾਣਕਾਰੀ ਸਾਂਝੀ ਕਰਦੇ ਨੇ ਪਰ ਇਸ ਮਾਮਲੇ ਨੂੰ ਲੈ ਕੇ ਸੁਖਪਾਲ ਖਹਿਰਾ ਨੇ ਖਾਸ ਤੌਰ ਦੇ ਉੱਤੇ ਕਈ ਵੱਡੇ ਬਿਆਨ ਜਾਰੀ ਕੀਤੇ ਨੇ ਸੁਖਪਾਲ ਖਹਿਰਾ ਨੇ ਖਾਸ ਕਰਕੇ ਕਥਿਤ ਕਤਲ ਕਾਂਡ ਨੂੰ ਲੈ ਕੇ ਵਿਸ਼ੇਸ਼ ਪੱਤਰ ਦੇ ਉੱਤੇ ਕੁਝ ਬਿਆਨ ਜਾਰੀ ਕੀਤੇ ਨੇ ਔਰ ਕਿਸ ਦਾ ਨਾਮ ਇਸ ਦੇ ਵਿੱਚ ਬੋਲਿਆ ਕੀ ਕੋਈ ਨਾਮ ਇਸ ਦੇ ਵਿੱਚ ਬੋਲਿਆ ਗਿਆ ਸੁਖਪਾਲ ਖਹਿਰਾ ਆਖਰਕਾਰ ਇਸ ਮਾਮਲੇ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਨੇ ਆਓ ਸੁਣ ਲੈਂਦੇ ਹਾਂ ਰੂਮ ਸ਼ਹੀਦ ਕੌਮੀ ਸ਼ਹੀਦ ਜਥੇਦਾਰ ਭਾਈ ਗੁਰਦੇਵ ਸਿੰਘ ਕੋਂਕੇਕਲਾਂ ਦੇ ਘਰੇ ਪਹੁੰਚੇ ਆ ਸਾਰੇ ਮੇਰੇ ਨਾਲ ਸਾਡੀ ਪਾਰਟੀ ਦੇ ਕੁਲੀਗ ਸਤਕਾਰਯੋਗ ਐਮ ਐਲ ਏਜ਼ ਐਕਸ ਐਮ ਐਲ ਏਜ਼ ਮੇਰੇ ਨਾਲ ਨੇ ਨਗਰ ਨਿਵਾਸੀ ਨੇ ਕਿਉਂਕਿ ਮੈਂ ਜੇਲ੍ਹ ਸੀਗਾ ਤੇ ਜਦੋਂ ਮੈਂ ਰਿਹਾਬ ਹੋਇਆ ਤੇ ਮਸਲਾ ਦੁਬਾਰਾ ਪਬਲਿਕ ਡੋਮੇਨ 'ਚ ਆਇਆ ਗੱਲ ਬਹੁਤ ਪੁਰਾਣੀ ਆ ਔਰ ਬਹੁਤ ਵੱਡਾ ਅਨਿਆਇ ਬਹੁਤ ਵੱਡੀ ਇੱਕ ਬੇਇਨਸਾਫੀ ਇਹਨਾਂ ਦੇ ਪਰਿਵਾਰ ਦੇ ਨਾਲ ਹੋਈ ਹੈ ਮੈਂ ਉਹਨਾਂ ਦੇ ਸੁਪੁੱਤਰ ਹਰੀ ਸਿੰਘ ਜੀ ਕੋਂਕੇ ਨੂੰ ਮਿਲਿਆ ਭਾਈ ਸਾਹਿਬ ਭਾਈ ਸ਼ਹੀਦ ਭਾਈ ਗੁਰਦੇਵ ਸਿੰਘ ਜੀ ਕੋਂਕੇ ਸਾਹਿਬ ਦੇ ਧਰਮ ਪਤਨੀ ਨੂੰ ਮੱਥਾ ਟੇਕ ਕੇ ਆਣ ਕੇ ਉਹਨਾਂ ਦੇ ਗੁੱਡੀ ਹੱਥ ਲਾਏ ਆ ਅੱਜ ਅਸੀਂ ਸਾਰੇ ਨਿਹਿੱਥੇ ਹੋਏ ਹੋਏ ਆ ਸਾਡੇ ਕੋਲ ਅਸੀਂ ਵੱਡੇ ਤੋਂ ਵੱਡੇ ਮਸਲੇ ਦੇ ਵਿੱਚ ਕੋਈ ਪੁਖਤਾ ਕਾਰਵਾਈ ਕਰਨ ਦੇ ਅਸੀਂ ਜਦੋਂ ਬਿਲਕੁਲ ਅਸਮਰਥ ਆ ਤੇ ਅਸੀਂ ਹੋਰ ਕੁਝ ਨਹੀਂ ਕਰ ਸਕਦੇ ਤਾਂ ਅਸੀਂ ਇਹਨਾਂ ਦੇ ਘਰ ਆਣ ਕੇ ਘੱਟੋ-ਘੱਟ ਇਹਨਾਂ ਦੇ ਨਾਲ ਚਾਰ ਸ਼ਬਦ ਹਮਦਰਦੀ ਦੇ ਪ੍ਰਗਟ ਕਰ ਸਕਦੇ ਉਹ ਪਹਿਲਾ ਸਾਡਾ ਮਕਸਦ ਅੱਜ ਇਹਨਾਂ ਦੇ ਘਰ ਆਉਣ ਦਾ ਸੀ ਹੁਣ ਅਫਸੋਸ ਇਸ ਗੱਲ ਦਾ ਵਾ ਕਿ ਕੁਐਸੇ ਤਾਂ ਛੋਟਾ ਜਿਹਾ ਕੋਟ ਹੈਗਾ ਪੁਰਾਣਾ ਜਸਟਿਸ ਡਿਲੇਡ ਇਸ ਜਸਟਿਸ ਡਿਨਾਈਡ ਜੇ ਜੇ ਥੋੜੇ ਦੇਰ ਵਾਸਤੇ ਵੀ ਇਨਸਾਫ ਡਿਲੇ ਹੋ ਜੇ ਤਾਂ ਇਹ ਅ ਇਨਸਾਫ ਦੀਆਂ ਕਿਤਾਬਾਂ 'ਚ ਮੰਨਿਆ ਗਿਆ ਕਿ ਇਹ ਬੇਇਨਸਾਫੀਆ ਇਹਦਾ ਮਤਲਬ ਤੁਸੀਂ ਇਨਸਾਫ ਦੇਣ ਤੋਂ ਇਨ ਮੰਨਕਰ ਹੋ ਗਏ ਹੋ ਪਰ ਇਸ ਕੇਸ ਵਿੱਚ ਤਾਂ ਇਹ 1992 ਦਾ ਵਾਕਿਆਤ ਹੈ ਜਦੋਂ ਉਹਨਾਂ ਨੂੰ ਪੁਲਿਸ 250 300 ਬੰਦੇ ਦੀ ਹਾਜ਼ਰੀ ਵਿੱਚ ਇੱਥੋਂ ਚੁੱਕ ਕੇ ਲੈ ਕੇ ਜਾਂਦੀ ਇਹਨਾਂ ਦੇ ਘਰੋਂ ਇਸੇ ਕੌਂਕੇਕਲਾ ਪਿੰਡ 'ਚੋਂ ਔਰ ਫਿਰ ਉਹਥੇ ਉਹਨਾਂ ਨੂੰ ਉਸ ਵਕਤ ਥਾਣਿਆਂ 'ਚ ਰੱਖਿਆ ਜਾਂਦਾ ਤੇ ਤਸ਼ੱਦਦ ਕੀਤਾ ਜਾਂਦਾ 3rd ਡਿਗਰੀ ਟੌਰਚਰ ਕੀਤਾ ਜਾਂਦਾ ਫਿਰ ਕਿਹਾ ਜਾਂਦਾ ਜਦੋਂ ਉਈ ਹਾਈ ਕੋਰਟ ਤੋਂ ਇੰਟਰਫੇਰੈਂਸ ਹੁੰਦੀ ਫੇ ਕਿਹਾ ਜਾਂਦਾ ਜੀ ਉਹ ਤਾਂ ਪਘੋੜੇ ਹੋ ਗਏ ਜੀ ਇਹਨਾਂ ਨੂੰ ਸਿੰਘ ਛਡਾ ਕੇ ਲੈ ਗਏ ਜੀ ਫਿਰ ਕੌਂਟਰਡਿਕਸ਼ਨ ਆਉਂਦੀ ਕੇਸਾਂ ਦੇ ਵਿੱਚ ਜਦੋਂ ਹਾਈ ਕੋਰਟ ਐਫੀਡਵਿਟ ਫਾਈਲ ਕਰਦੀ ਪੁਲਿਸ ਫਿਰ ਉੱਥੇ ਜਾ ਕੇ ਜਿਹੜਾ ਹੈ ਇੱਕ ਇੱਕ ਸਟੇਟਮੈਂਟ ਵਿੱਚ ਪੁਲਿਸ ਮੰਨਦੀ ਆ ਕਿ ਉਹ ਸਾਡੀ ਕਸਟਡੀ ਚ ਆ ਫਿਰ ਕਹਿੰਦੇ ਉਹ ਪਘੋੜੇ ਹੋ ਗਏ ਨੇ ਔਰ ਮੈਂ ਸਮਝਦਾ ਵਾਂ ਕਿ ਇਹ ਇੱਕ ਕੀ ਕਹਿੰਦੇ ਹੁੰਦੇ ਕਿ ਐਗਜ਼ੈਂਪਲਰੀ ਇਹ ਇਨਜਸਟਿਸ ਦਾ ਕੇਸ ਹੈ ਪੰਜਾਬ ਪੈਸੇ ਦਾ ਇਸ ਤਰ੍ਹਾਂ ਦੇ ਨਾਲ ਹਜ਼ਾਰਾਂ ਪਰਿਵਾਰ ਅਫੈਕਟ ਹੋਏ ਉਹਨਾਂ ਦਿਨਾਂ ਦੇ ਵਿੱਚ ਬਹੁਤ ਸਾਰੇ ਬੇਗੁਨਾਹ ਜਿਹੜੇ ਨੌਜਵਾਨ ਸੀਗੇ ਉਹਨਾਂ ਤੇ ਤਸ਼ੱਦਦ ਟਾਇਆ ਗਿਆ ਤੇ ਉਹਨਾਂ ਦੇ ਝੂਠੇ ਪੁਲਿਸ ਮੁਕਾਬਲੇ ਜਿਹੜੇ ਬਣਾਏ ਬਣਾਏ ਗਏ ਹੁਣ ਇੱਥੇ ਆਣ ਕੇ ਕਹਾਣੀ ਇਹ ਆ ਕਿ ਉਹਨਾਂ ਦੇ ਬੱਚੇ ਬਹੁਤ ਛੋਟੇ ਸੀ ਦੁੱਖ ਇਸ ਗੱਲ ਦਾ ਵਾ ਕਿ ਉਸ ਤੋਂ ਬਾਅਦ ਸਾਰੀਆਂ ਹੀ ਪਾਰਟੀਆਂ ਦੀਆਂ ਸਰਕਾਰਾਂ ਆ ਗਿਆ ਮੈਂ ਕਿਸੇ ਪਾਰਟੀ ਇੱਕ ਤੇ ਫੋਕਸ ਨਾ ਕਰਾਂ ਤੇ ਤੁਸੀਂ ਅੰਦਾਜ਼ਾ ਲਾ ਲਓ ਕਿ 92 ਤੋਂ ਬਾਅਦ ਉਸ ਵਕਤ ਕਾਂਗਰਸ ਸਰਕਾਰ ਸੀਗੀ ਤਸ਼ੱਦਦ ਉਹਨਾਂ ਨੱਕ ਦੇ ਥੱਲੇ ਹੋਇਆ ਫਿਰ ਉਸ ਤੋਂ ਬਾਅਦ 97 ਤੋਂ ਬਾਅਦ 5 ਸਾਲ ਸ਼ਰੋਮਣੀ ਅਕਾਲੀ ਦਲ ਦੀ ਸਰਕਾਰ ਰਹੀ ਬਾਦਲ ਸਾਹਿਬ ਦੀ ਸਰਕਾਰ ਰਹੀ ਔਰ ਉਸ ਦੌਰਾਨ ਜਿਹੜਾ ਜਥੇਬੰਦੀਆਂ ਨੇ ਜਦੋਂ ਅਰਜ਼ੀਆਂ ਦਿੱਤੀਆਂ ਇਨਕੁਆਇਰੀ ਦੀ ਜਾਂਚ ਮੰਗੀ 97 98 ਵਿੱਚ ਇਨਕੁਆਇਰੀ ਮਾਰਕ ਹੁੰਦੀ ਆ ਔਰ ਅਗਲੇ ਬਰੇ ਹੀ 1999 ਦੇ ਵਿੱਚ ਉਸ ਵਕਤ ਦੇ ਏ ਡੀ ਜੀ ਪੀ ਮਿਸਟਰ ਬੀ ਪੀ ਤਿਵਾੜੀ ਦੀ ਰਿਪੋਰਟ ਆ ਜਾਂਦੀ ਜਿਹੜੀ ਕਿ ਹੁਣ ਪਬਲਿਕ ਡੋਮੇਨ ਚ ਆ ਚੁੱਕੀ ਆ ਉਹ ਗੱਲਾਂ ਉਹ ਕਨਫਰਮ ਕਰ ਰਹੇ ਨੇ ਕਿ ਜਥੇਦਾਰ ਕੌਂਕੇ ਸਾਹਿਬ ਜਿਹੜੇ ਸੀਗੇ ਉਹ ਪੁਲਿਸ ਕਸਟਡੀ ਵਿੱਚ ਲਏ ਗਏ ਨੇ ਔਰ ਅਗਲਾ ਉਹਨਾਂ ਨੇ ਕਦਮ ਕਿਹਾ ਕਿ ਇਹਦੀ ਫਰਦਰ ਇਨਵੈਸਟੀਗੇਸ਼ਨ ਹੋਣੀ ਬਹੁਤ ਜ਼ਰੂਰੀ ਆ ਹੁਣ ਪਹਿਲਾਂ ਮੈਂ ਇਸ ਕਰਕੇ ਨਹੀਂ ਕਿ ਮੈਂ ਨੁਕਤਾਚੀ ਨਹੀਂ ਕਰ ਰਹਾ ਜਾਂ ਉਹ ਕੋਈ ਸਾਡੇ ਮੁਖਾਲਫ ਪਾਰਟੀ ਆ ਪਰ ਜਿਹੜੇ ਲੋਕ ਆਪਣੇ ਆਪ ਨੂੰ ਕਹਿੰਦੇ ਸੀ ਪੰਥ ਦੇ ਵਾਰਿਸ ਆ ਅਸੀਂ ਪੰਥ ਜਿਹੜਾ ਹੈ ਇੱਕ ਪੰਥਕ ਪਾਰਟੀ ਆ ਅਸੀਂ ਸਾਰੇ ਦੇਸ਼ ਵਿੱਚ ਸਿੱਖਾਂ ਦੇ ਨੁਮਾਇੰਦੇ ਆ ਉਹਨਾਂ ਦੇ ਹੱਥ ਜਿਹੜੇ ਸੀਗੇ ਉਹਨਾਂ ਨੇ ਖੜੇ ਕਰ ਦਿੱਤੇ ਇਸ ਤਰ੍ਹਾਂ ਦਾ ਕਿਸੇ ਨੇ ਇਹਨਾਂ ਦੇ ਜਥੇਦਾਰ ਸਾਹਿਬ ਨੂੰ ਇਨਸਾਫ ਦੇਣ ਦੀ ਕੋਈ ਗੱਲ ਨਹੀਂ ਕੀਤੀ ਔਰ ਉਸ ਵਕਤ ਦੀ ਸਰਕਾਰ ਨੇ ਹੱਥ ਖੜੇ ਕਰਕੇ ਉਸ ਰਿਪੋਰਟ ਨੂੰ ਠੰਡੇ ਬਸਤੇ ਦੇ ਵਿੱਚ ਪਾ ਦਿੱਤਾ ਚਲੋ ਉਹ ਉਹਨਾਂ ਦਾ ਕਿਰਦਾਰ ਜਿਹੜੇ ਅੱਜ ਕਹਿੰਦੇ ਨੇ ਕਿ ਅਸੀਂ ਜਿਹੜੇ ਅੱਜ ਵੀ ਮਤਲਬ ਆਵਾਜ਼ ਦੇ ਰਹੇ ਨੇ ਕਿ ਆਪਾਂ ਪੰਥ ਦੇ ਮੁੱਦਿਆਂ ਨੂੰ ਚੱਕਣਾ ਜੇ ਆਪਾਂ ਇਹਦਾ ਵੱਡਾ ਮੁੱਦਾ ਜਿਹੜਾ ਕਿ ਸਾਡਾ ਜਥੇਦਾਰ ਹੋਵੇ ਅਕਾਲ ਤਖਤ ਸਾਹਿਬ ਦਾ ਕੋਈ ਰੂਟੀਨ ਆਦਮੀ ਨਾ ਹੋਵੇ ਜੇ ਆਪਾਂ ਅਕਾਲ ਤਖਤ ਦੇ ਜਥੇਦਾਰ ਨੂੰ ਆਪਣੀ ਸਰਕਾਰ ਵੱਲੇ ਹੁੰਦਿਆਂ ਪੰਥ ਦੀ ਸਰਕਾਰ ਅਖਵਾਈਏ ਤੇ ਉਸ ਵਕਤ ਆਪਣੇ ਜਥੇਦਾਰ ਜਿਹੜਾ ਰਿਆ ਹੋਵੇ ਸਾਡੇ ਅਕਾਲ ਤਖਤ ਦਾ ਸੁਪਰੀਮ ਸਭ ਤੋਂ ਹਾਈਐਸਟ ਟੈਂਪੋਰਲ ਸੀਟ ਛੇਵੇਂ ਪਾਤਸ਼ਾਹੀ ਦੀ ਮੀਰੀ ਤੇ ਪੀਰੀ ਦਾ ਤਖਤ ਹੋਵੇ ਆਪਾਂ ਉਹਨੂੰ ਇਨਸਾਫ ਨਹੀਂ ਦਿਵਾ ਸਕਦੇ ਤੇ ਹੁਣ ਆਪਾਂ ਕਿੱਦਾਂ ਯਕੀਨ ਕਿਹੜੇ ਮੂੰਹ ਨਾਲ ਯਕੀਨ ਦਿਵਾ ਸਕਦੇ ਕਿ ਅਸੀਂ ਸਿੱਖਾਂ ਦੀਆਂ ਕੌਮ ਦੀਆਂ ਪੰਥ ਦੀ ਅਸੀਂ ਲੜਾਈ ਲੜਾਂਗੇ ਇਹ ਇਹ ਹੋ ਗਿਆ ਉਹਨਾਂ ਦਾ ਕਿਰਦਾਰ ਆਈ ਐਮ ਵੈਰੀ ਸੈਡਨ ਟੂ ਐਡ ਕਿ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਹੈ ਉਸ ਤੋਂ ਬਾਅਦ ਉਹਨਾਂ ਨੇ ਵੀ بجائے ਕਿ ਉਹਨਾਂ ਨੂੰ ਇਨਸਾਫ ਦੇਣਾ ਜਿਹੜੀ ਬੀਪੀ ਤਵਾੜੀ ਦੀ ਰਿਪੋਰਟ ਸੀਗੀ ਉਹਨੂੰ ਬਿਲਕੁਲ ਤਰੋੜ ਮਰੋੜ ਕੇ ਪਬਲਿਕ ਡੋਮੇਨ ਵਿੱਚ ਉਹਨੂੰ ਹੋਰ ਐਵੀਡੈਂਸ ਨੂੰ ਫਰਦਰ ਡਿਸਟਰੋਏ ਕੀਤਾ ਸਿਰਫ ਉਸ ਵਕਤ ਦੇ ਗੁਨਾਹਗਾਰ ਪੁਲਿਸ ਆਫਸਰਸ ਨੂੰ ਬਚਾਉਣ ਵਾਸਤੇ ਇਹ ਕਿੱਦਾਂ ਦਾ ਇਨਸਾਫ ਹੈ ਕਿੱਦਾਂ ਦਾ ਸੰਵਿਧਾਨ ਹੈ ਆਪਾਂ ਆਪਾਂ ਦੁਹਾਈ ਤਾਂ ਦਿੰਨੇ ਆ ਬਾਬਾ ਸਾਹਿਬ ਅੰਬੇਦਕਰ ਸਾਹਿਬ ਦੀ ਜਿਨ੍ਹਾਂ ਨੇ ਸੰਵਿਧਾਨ ਖੜਿਆ ਆਪਾਂ ਦੁਹਾਈ ਦਿੰਨੇ ਆ ਸ਼ਹੀਦ ਭਗਤ ਸਿੰਘ ਦੀ ਜਿਨ੍ਹਾਂ ਨੇ ਇਸ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਆਪਣੀਆਂ ਜਾਨਾਂ ਵਾਰੀਆਂ ਤੇ ਆਪਾਂ ਇੱਕ ਇਸ ਵਕਤ ਇਦਾਂ ਦੇ ਵੱਡੇ ਰੁਤਬੇ ਤੇ ਬੈਠੇ ਕੌਮੀ ਰੁਤਬੇ ਤੇ ਬੈਠੇ ਬੰਦੇ ਨੂੰ ਇਨਸਾਫ ਦੇਣ ਦੀ ਬਜਾਏ ਥੋੜੇ ਜਿਹੀ ਪੁਲਿਸ ਆਫੀਸਰ ਨੂੰ ਬਚਾਉਣ ਵਾਸਤੇ ਆਪਾਂ ਆਪਣੇ ਸੰਵਿਧਾਨ ਨੂੰ ਤੈਸ਼ ਨੈਸ਼ ਉਹਨੂੰ ਆਪਣੇ ਥੱਲੇ ਰੋਂਦ ਰਹੇ ਆਂ ਇੱਥੇ ਇੱਕ ਹੋਰ ਮੈਂ ਕੋਟ ਕਹਿਣਾ ਚਾਹਣਾ ਮਾਰਟਨ ਲੂਥਰ ਕਿੰਗ ਸਭ ਤੋਂ ਵੱਡਾ ਸਿਵਲ ਰਾਈਟਸ ਦਾ ਐਕਟਿਵਿਸਟ ਅਮਰੀਕਾ ਦਾ ਜਿਸ ਨੇ ਬਹੁਤ ਜद्दोजਹਿਦ ਕੀਤੀ ਇਦਾਂ ਹੀ ਅਨਿਆਏ ਦੇ ਖਿਲਾਫ ਉਹ ਲੜਿਆ ਮਾਰਟਨ ਲੂਥਰ ਕਿੰਗ ਦਾ ਵੀ ਇੱਕ ਕੋਟ ਹੈਗਾ ਉਹ ਕਹਿੰਦਾ ਵਾ ਕਿ ਇਨਜਸਟਿਸ ਐਨੀਵੇਅਰ ਇਜ਼ ਅ ਥ्रेट ਟੂ ਜਸਟਿਸ 에ਵਰੀਵੇਅਰ ਹੁਣ ਇੱਕ ਇਸ ਕੇਸ ਨੇ ਮਤਲਬ ਇੱਕ ਇੱਕ ਜਗ੍ਹਾ ਤੇ ਬੇਇਨਸਾਫੀ ਹੋਈ ਹੈ ਤੇ ਸਾਰਾ ਸਾਡਾ ਸਿਸਟਮ ਡਾਊਟਫੁਲ ਹੋ ਗਿਆ ਔਰ ਅੱਜ ਵੀ ਉਹ ਉਸੇ ਤਰ੍ਹਾਂ ਦੀ ਹੀ ਵਿਚਾਰਤਾਰਾ ਉਸੇ ਤਰ੍ਹਾਂ ਦਾ ਹੀ ਇੱਕ ਰਵਈਆ ਤੁਰਿਆ ਚੱਲਿਆ ਆਉਂਦਾ ਵਾ ਔਰ ਹੁਣ ਮੈਂ ਮਗਰਲੀਆ ਸਰਕਾਰਾਂ ਨੂੰ ਆਈ ਹੋਲਡ them ਰਿਸਪਾਂਸਿਬਲ ਇਨਕਲੂਡਿੰਗ ਮਾਈ ਓਨ ਪਾਰਟੀ ਆ ਵਿਲ ਨਾਟ ਹੈਜ਼ਿਟੇਟ ਜੇ ਕਿਸੇ ਨੇ ਗਲਤ ਕੰਮ ਕੀਤਾ ਤਾਂ ਗਲਤ ਗਲਤ ਰਹੂਗਾ ਉਹਨੂੰ ਜਿੰਨਾ ਮਰਜ਼ੀ ਜਸਟੀਫਾਈ ਕਰੀਏ ਉਹ ਠੀਕ ਨਹੀਂ ਹੋ ਸਕਦਾ ਹੁਣ ਆਗੇ ਆਪਣੀ ਆ ਹੋਣ ਵਾਲੀ ਸਰਕਾਰ ਦੀ ਗੱਲ ਜਿਹੜੀਆਂ ਫੋਟੋਆਂ ਦਾ ਜ਼ਿਕਰ ਕੀਤਾ ਸ਼ਹੀਦ ਭਗਤ ਸਿੰਘ ਦੀ ਲੱਗੀ ਫੋਟੋ ਚੀਫ ਮਿਨਿਸਟਰ ਸਾਹਿਬ ਦੇ ਪਿੱਛੇ ਬਾਬਾ ਸਾਹਿਬ ਅੰਬੇਦਕਰ ਦੀ ਲੱਗੀ ਹੋਈ ਫੋਟੋ ਕਿੰਨਾ ਸ਼ੋਰ ਮਚਿਆ ਐਸਜੀਪੀ ਮੈਂ ਮੈਂ ਇੱਥੇ ਮੈਂ ਤਾਰੀਫ ਕਰਨਾ ਚਾਹੁੰਨਾ ਵਾ ਮੌਕੇ ਦੇ ਜਥੇਦਾਰ ਕਾਲਤਖਰ ਸਾਹਿਬ ਦੀ ਭਾਈ ਸਾਹਿਬ ਗਿਆਨੀ ਰਕबीर ਸਿੰਘ ਜੀ ਦੀ ਜਿਨ੍ਹਾਂ ਨੇ ਕੌਗਨੀਸੈਂਸ ਲਈ ਇਸ ਰਿਪੋਰਟ ਦੀ ਜਿਨ੍ਹਾਂ ਨੇ ਐਸਜੀਪੀਸੀ ਨੂੰ ਫਾਰਵਰਡ ਕੀਤੀ ਕਿ ਤੁਸੀਂ ਇਹਨਾਂ ਦੀ ਜਾ ਕੇ ਲੜਾਈ ਲੜੋ ਮੈਂ ਐਸਜੀਪੀਸੀ ਦੇ ਪ੍ਰੈਜ਼ੀਡੈਂਟ ਦੀ ਵੀ ਤਾਰੀਫ ਕਰਨਾ ਚਾਹੁੰਨਾ ਅੱਜ ਜਿਨ੍ਹਾਂ ਨੇ ਇਹਨਾਂ ਦੇ ਘਰ ਤੱਕ ਪਹੁੰਚ ਕੀਤੀ ਜਿਨ੍ਹਾਂ ਨੇ ਹੁਣ ਇੱਕ ਪੈਨਲ ਆਫ ਲਾਇਰਸ ਬਣਾਇਆ ਔਰ ਇਹਨਾਂ ਨੂੰ ਭਰੋਸਾ ਦਵਾਇਆ ਕਿ ਅਸੀਂ ਤੁਹਾਡੀ ਕਾਨੂੰਨੀ ਲੜਾਈ ਲੜਾਂਗੇ ਪਰ ਮੌਕੇ ਦੀ ਸਰਕਾਰ ਹੁਣ ਫੇਸ ਉੱਤੀ ਹੋਈ ਹੈ ਸਭ ਸ਼ੋਰ ਮਚ ਰਿਹਾ ਜਥੇਦਾਰ ਪੌਂਕ ਕੇ ਜਥੇਦਾਰ ਪੌਂਕ ਕੇ ਝੂਠਾ ਪੁਲਿਸ ਮੁਕਾਬਲਾ ਤਸ਼ੱਦਦ 3rd ਡਿਗਰੀ ਟੌਰਚਰ ਅੱਜ ਉਹ ਉਹ ਬਿਲਕੁਲ ਮੁਖ ਦਰਸ਼ਕ ਬਣ ਕੇ ਮੈਂ ਪੁੱਛਿਆ ਇਹਨਾਂ ਦੇ ਪਰਿਵਾਰ ਨੂੰ ਅੱਜ ਤੱਕ ਮੌਕੇ ਦੀ ਸਰਕਾਰ ਜਿਹੜੀ ਇਸ ਵਕਤ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਕਿਸੇ ਮਿਨਿਸਟਰ ਨੇ ਜਿਹੜੇ ਬਹੁਤ ਸਾਰੇ ਇਹਨਾਂ ਦੇ ਵਿੱਚ ਇਸ ਤਰ੍ਹਾਂ ਦੇ ਨੇ ਜਿਹੜੇ ਆਪਣੇ ਆਪ ਨੂੰ ਬਹੁਤ ਪੰਥਕ ਆਗੂ ਖਵਾਉਂਦੇ ਨੇ ਇਹਨਾਂ ਦੀ ਪਾਰਟੀ ਦੇ ਵਿੱਚ ਵੀ ਹਨ ਕਿਸੇ ਮਨਿਸਟਰ ਨੇ ਕਿਸੇ ਐਮਐਲਏ ਨੇ ਕਿਸੇ ਸਰਕਾਰੀ ਵੱਡੇ ਵੱਡੇ ਅਹੁਦੇ ਦੇ ਕਿਸੇ ਸਰਕਾਰੀ ਆਫਸਰ ਨੇ ਕਿਸੇ ਡੀਸੀ ਨੇ ਕਿਸੇ ਪ੍ਰਿੰਸੀਪਲ ਸੈਕਟਰੀ ਨੇ ਕਿਸੇ ਹੋਮ ਸੈਕਟਰੀ ਨੇ ਕਿਸੇ ਚੀਫ ਮਨਿਸਟਰ ਨੇ ਇਹ ਬੋਧਰ ਨਹੀਂ ਕੀਤਾ ਕਿ ਅਸੀਂ ਘੱਟੋ ਘਾਟ ਹੋਰ ਨਹੀਂ ਕੁਝ ਤਾਂ ਜਥੇਦਾਰ ਗੁਰਪ੍ਰੀਤ ਭਾਈ ਸਾਹਿਬ ਗੁਰਦੇਵ ਸਿੰਘ ਕੋਂਕੇ ਦੇ ਪਰਿਵਾਰ ਨੂੰ ਮਿਲ ਕੇ ਪੁੱਛਿਆ ਵੀ ਤੁਹਾਡਾ ਨਾ ਹੋਇਆ ਕੀ ਸੀਗਾ ਇਨਸਾਫ ਤਾਂ ਬਹੁਤ ਦੂਰ ਦੀ ਗੱਲ ਹੈ ਆਪਾਂ ਪੁੱਛਣ ਤੱਕ ਵੀ ਨਹੀਂ ਆਏ ਤਾਂ ਫਿਰ ਮੈਂ ਪਹਿਲਾਂ ਵੀ ਬੜੀਆ ਰੀ ਕਿਹਾ ਜੇ ਆਪਾਂ ਨੂੰ ਯਕੀਨ ਹੀ ਨਹੀਂਗਾ ਸਵਿਧਾਨ ਤੇ ਜੇ ਆਪਾਂ ਚੰਦ ਪੁਲਿਸ ਆਫਸਰਸ ਨੂੰ ਪ੍ਰੋਟੈਕਟ ਕਰਨ ਵਾਸਤੇ ਅ ਅਸੀਂ ਸਭ ਕੁਝ ਛਿੱਕੇ ਤੇ ਟੰਗ ਸਾਦੇ ਤੇ ਫਿਰ ਉਹ ਫੋਟੋਆਂ ਲਾ ਦੇਣੀਆਂ ਚਾਹੀਦੀਆਂ ਆਪਾਂ ਸ਼ਹੀਦ ਭਗਤ ਸਿੰਘ ਅਗਰ ਜਿੰਦਾ فرض ਕਰੋ ਸ਼ਹੀਦ ਭਗਤ ਸਿੰਘ ਜਿੰਦਾ ਹੁੰਦਾ ਕਿ ਉਹ ਅ ਭਾਈ ਗੁਰਦੇਵ ਸਿੰਘ ਕੋਂਕੇ ਦੇ ਕਤਲਿਆਮ ਤੇ ਸ਼ਹਾਦਤ ਤੇ ਝੂਠੇ ਪੁਲਿਸ ਮੁਕਾਬਲੇ ਤੇ ਤਸ਼ੱਦਦ ਤੇ 3 ਡਿਗਰੀ ਟੌਰਚਰ ਨੂੰ ਸਵੀਕਾਰ ਕਰਦਾ ਪ੍ਰਮੋਟ ਕਰਦਾ ਨੇਵਰ ਤੇ ਕੀ ਬਾਬਾ ਸਾਹਿਬ ਅਮਿਤਕਰ ਅਗਰ ਅੱਜ ਜਿੰਦੇ ਹੁੰਦੇ ਉਹ ਇਸ ਤਰ੍ਹਾਂ ਦੇ ਐਕਸਟਰਾ ਜੁਡੀਸ਼ੀਅਲ ਕਿਲਿੰਗਸ ਨੂੰ ਸਪੋਰਟ ਕਰਦੇ ਔਰ ਇੱਥੇ ਮੈਂ ਇੱਕ ਗੱਲ ਹੋਰ ਕਹਿਣਾ ਚਾਹਨਾ ਕਿ ਅੱਜ ਦੀ ਸਰਕਾਰ ਤੇ ਇੱਕ ਗੱਲ ਇਹ ਵੀ ਸਵਾਲ ਮੈਂ ਪੁੱਛ ਰਿਹਾ ਕਿ ਤੁਸੀਂ ਆਪਣੇ ਹੀ ਪੰਜਾਬ ਦੇ ਜਿਹੜੇ ਨੌਜਵਾਨ ਨੇ ਤੁਸੀਂ ਉਹਨਾਂ ਤੇ ਐਨਐਸਏ ਲਾ ਕੇ ਉਹਨਾਂ ਨੂੰ ਅਸਾਮ ਵਰਗੀ ਦੂਰ ਦਰਾਡੇ ਜੇਲ੍ਹਾਂ ਵਿੱਚ ਬੰਦ ਕੀਤਾ ਹੋਇਆ ਜਿੱਥੋਂ ਤੱਕ ਮੇਰੀ ਅਕਲ ਜਾਂਦੀ ਆ ਮੈਂ ਭਾਈ ਅਮਰਿਤਪਾਲ ਸਿੰਘ ਬਾਰੇ ਇਹ ਕਹਿ ਸਕਦਾ ਕਿ ਉਹਨਾਂ ਦਾ ਉਹਦਾ ਪ੍ਰਮੁੱਖ ਕੰਮ ਸੀਗਾ ਪ੍ਰਚਾਰ ਕਰਨਾ ਨਸ਼ਿਆਂ ਦੇ ਖਿਲਾਫ ਪ੍ਰਚਾਰ ਕਰਨਾ ਸਿੱਖੀ ਦਾ ਪ੍ਰਚਾਰ ਕਰਨਾ ਹਾਂ ਇੱਕ ਇਨਸੀਡੈਂਟ ਹੋਇਆ ਅਜਨਾਲੇ ਪੁਲਿਸ ਸਟੇਸ਼ਨ ਵਿੱਚ ਜਿੱਥੇ ਝਗੜਾ ਹੋ ਗਿਆ ਤਕਰਾਰ ਹੋਇਆ ਟੂ ਸਮ ਐਕਸਟੈਂਟ ਵਾਇਲੈਂਸ ਹੋਇਆ ਕਿ ਕੀ ਸਾਡੇ ਦੇਸ਼ ਦਾ ਸੰਵਿਧਾਨ ਤੇ ਸਾਡੇ ਕੋਲ ਸਾਡੀ ਪੁਲਿਸ ਮੈਕਨਿਜ਼ਮ ਇੰਨਾ ਕਮਜ਼ੋਰ ਹੈ ਕਿ ਅ ਜਿਹੜੀਆਂ ਸਾਡੇ ਕੋਲ ਸੈਕਸ਼ਨਸ ਅਵੇਲੇਬਲ ਨਹੀਂ ਕਿ ਅਸੀਂ ਉਹਨਾਂ ਨਾਲ ਡੀਲ ਨਹੀਂ ਕਰ ਸਕਦੇ ਤੁਸੀਂ 307 ਲਾਓ ਤੁਸੀਂ 452 ਲਾਓ ਤੁਸੀਂ ਹੋਰ ਜੋ ਤੁਹਾਡੇ ਕੋਲ ਧਾਰਾ ਤੁਸੀਂ ਲਾਉਨੇ ਹੋ ਲਾਓ ਉਹਨਾਂ ਨੂੰ ਗ੍ਰਿਫਤਾਰ ਕਰੋ ਲੇਕਿਨ ਰੱਖੋ ਤਾਂ ਘਟੋ ਘਟ ਪੰਜਾਬ ਦੇ ਜਿਲ੍ਹਿਆਂ ਵਿੱਚ ਐਨਐਸਏ ਇਸ ਵਨ ਆਫ ਦਾ ਮੋਸਟ ਟ੍ਰਿਕੋਨਿਅਨ ਲਾਜ਼ ਵਿਚ ਇਜ਼ ਅਪੋਜ਼ਡ ਬਾਈ ਏਵਰੀ ਹਿਊਮਨ ਰਾਈਟਸ ਬਾਡੀ ਇਨ ਦਾ ਕੰਟਰੀ ਔਰ ਇਦਾਂ ਦਾ ਜਿਹੜਾ ਕਾਨੂੰਨ ਟਾਡਾ ਸੀਗਾ ਇਹ ਅਲਟੀਮੇਟਲੀ ਗਵਰਨਮੈਂਟ ਆਫ ਇੰਡੀਆ ਨੇ ਟਾਡਾ ਨੂੰ ਵਿਦਡਰੋ ਕੀਤਾ ਸੀਗਾ ਤੇ ਹੁਣ ਆਪਾਂ ਉਹੀ ਜਿਹੜੇ ਕਾਲੇ ਕਾਨੂੰਨ ਕਹਿੰਦੇ ਸੀ ਆਪਾਂ ਇਸ ਤੇ ਚੜ ਕੇ ਰੋਜ਼ ਕਹਿੰਦੇ ਕਿ ਕਾਲੇ ਕਾਨੂੰਨ ਹਨ ਇਹ ਵਾਪਸ ਲੈ ਜਾਣੇ ਤੇ ਆਪਾਂ ਉਹਨਾਂ ਤੇ ਐਨਐਸਏ ਲਾ ਕੇ ਤਪ ਕਰ ਇੱਕ ਅਗਲੀ ਗੱਲ ਹੋਰ ਬੜੀ ਇੰਪੋਰਟੈਂਟ ਜਿੱਥੇ ਮੈਂ ਮੌਕੇ ਦੇ ਪੰਥਕ ਆਗੂ ਨੂੰ ਪੁੱਛਣਾ ਚਾਹਨਾ ਔਰ ਮੌਕੇ ਦੇ ਚੀਫ ਮਿਨਿਸਟਰ ਕਿਉਂਕਿ ਪੱਗ ਬੰਨਦੇ ਨੇ ਸਿੱਖ ਅਖਵਾਉਂਦੇ ਨੇ ਆਪਣੇ ਆਪ ਨੂੰ ਮੈਂ ਉਹਨਾਂ ਨੂੰ ਪੁੱਛਣਾ ਚਾਹਨਾ ਕਿ ਅੱਜ ਇੱਕ ਇੱਕ ਮੁੱਦਾ ਬਹੁਤ ਭਾਰੀ ਉੱਠਿਆ ਕਿ ਵਿਦੇਸ਼ਾਂ ਵਿੱਚ ਚਾਹੇ ਉਹ ਕੈਨੇਡਾ ਚਾਹੇ ਉਹ ਅਮਰੀਕਾ ਚਾਹੇ ਉਹ ਯੂਕੇ ਕਿਸ ਇਹ ਆਪਣੇ ਦੇਸ਼ ਦੀਆਂ ਕੁਝ ਏਜੰਸੀਜ਼ ਦੇ ਉੱਤੇ ਇਲਜ਼ਾਮ ਕਰ ਰਿਹਾ ਮੈਂ ਸਬਜੈਕਟ ਟੂ ਪ੍ਰੋਪਰ ਇਨਕੁਆਇਰੀ ਹੈ ਇਹ ਇਲਜ਼ਾਮ ਆ ਕਿ ਇੱਥੋਂ ਪਲਾਨ ਕਰਕੇ ਉੱਥੇ ਦੂਸਰੇ ਵਿਦੇਸ਼ਾਂ ਦੇ ਕੈਨੇਡਾ ਵਰਗੇ ਦੇਸ਼ਾਂ ਦੀ ਧਰਤੀ ਤੇ ਐਕਸਟਰਾ ਜੁਡੀਸ਼ਲ ਕਿਲਿੰਗਸ ਹੋਈਆਂ ਬਿਲਕੁਲ ਜਿੱਦਾਂ ਜੋ ਪਾਏ ਕੌਂਕੇ ਦੇ ਨਾਲ ਹੋਇਆ ਇਦਾਂ ਹੀ ਉੱਥੇ ਨਿਜਰ ਦੇ ਨਾਲ ਇੱਥੇ ਰੁੱਕ ਕੇ ਕਹਿਣਾ ਚਾਹੁੰਦਾ ਕਿ ਮੈਂ ਕਿਸੇ ਦਾ ਮੁਦਈ ਨਹੀਂਗਾ ਨਾ ਮੈਂ ਕਿਸੇ ਵਖਵਾਦ ਦਾ ਮੁਦਈ ਹਾਂ ਪਰ ਕੀ ਸਾਡਾ ਸਿੱਖ ਚੀਫ ਮਿਨਿਸਟਰ ਔਰ ਅੱਜ ਦੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਇਹਨਾਂ ਵੀ ਨਹੀਂ ਪੁੱਛ ਸਕਦੇ ਸਰਕਾਰ ਨੂੰ ਕਿ ਘਟੂ ਘਟ ਸਾਡੀ ਇਸ ਦੀ ਪ੍ਰੋਪਰ ਜਾਂਚ ਹੋਣੀ ਚਾਹੀਦੀ ਹੈ ਕੈਨੇਡਾ ਦਾ ਪ੍ਰਾਈਮ ਮਿਨਿਸਟਰ ਬੋਲ ਰਿਹਾ ਵਾ ਇੰਡੀਆ ਦੀ ਗਵਰਨਮੈਂਟ ਨੂੰ ਉਹ ਕਹਿ ਰਹੇ ਨੇ ਕਿ ਇਹ ਦੀ ਜਾਂਚ ਕਰਵਾਓ ਔਰ ਗਵਰਨਮੈਂਟ ਆਫ ਇੰਡੀਆ ਨੇ ਪ੍ਰੋਮਿਸ ਕੀਤਾ ਕਿ ਹਾਂ ਅਸੀਂ ਇਹ ਜਾਂਚ ਕਰਵਾਵਾਂਗੇ ਅਮਰੀਕਾ ਦੇ ਪ੍ਰੈਜ਼ੀਡੈਂਟ ਦੇ ਆਫਿਸ ਤੋਂ ਐਟ ਏਵਰੀ ਲੈਵਲ ਸਟਾਰਟਿੰਗ ਫਰਮ ਦ ਸੈਕਟਰੀ ਆਫ ਸਟੇਟ ਜਿਹੜਾ ਉਹਨਾਂ ਦਾ ਫੋਰਨ ਅਫੇਅਰਜ਼ ਦਾ ਮਿਨਿਸਟਰ ਹੈ ਔਰ ਡਾਊਨ ਦ ਲਾਈਨ ਉਹਨਾਂ ਦੇ ਜਿਹੜੀਆਂ ਜਿੰਨੀਆਂ ਏਜੰਸੀਜ਼ ਆ ਉਹਨਾਂ ਨੇ ਇੱਥੇ ਇੰਡੀਆ ਵਿਜ਼ਿਟ ਕੀਤਾ ਵਾ ਉਹਨਾਂ ਨੇ ਕਿ ਤੁਸੀਂ ਸਾਡੇ ਦੇਸ਼ਾਂ ਦੇ ਵਿੱਚ ਬੈਠੇ ਨਾਗਰਿਕਾਂ ਨੂੰ ਜਿਹੜਾ ਹੈ ਫਿਜ਼ੀਕਲ ਹਾਰਮ ਕਰਵਾ ਰਹੇ ਇਹਦੀ ਅੱਛੀ ਪ੍ਰੋਪਰ ਜਾਂਚ ਹੋਣੀ ਚਾਹੀਦੀ ਹੈ ਔਰ ਸਾਡੇ ਦੇਸ਼ ਦੀ ਗਵਰਨ ਲekin ਜਿਹੜੇ ਅਸੀਂ ਸਿੱਖ ਆਗੂ ਕਹਿੰਨੇ ਆ ਅਸੀਂ ਕਹਿੰਨੇ ਕਿ ਵੀ ਆਰ ਦੀ ਲੀਡਰਸ ਆਫ ਪੰਜਾਬ ਐਂਡ ਦ ਸਿੱਖ ਇੱਕ ਪਾਰਟੀ ਕਹਿੰਦੀ ਅਸੀਂ ਅਸੀਂ ਪੰਥਕ ਆਗੂ ਆ ਪੰਥ ਦਾ ਦੀ ਪੈਰ ਪੰਥਕ ਮੁੱਦਿਆਂ ਦੀ ਸਿੱਖਾਂ ਦੀ ਪੈਰਵਾਈ ਕਰਨੀ ਸਾਡੀ ਜ਼ਿੰਮੇਵਾਰੀ ਆ ਪਰ ਹੈਗੇ ਅਸੀਂ ਇੱਡੇ ਵੱਡੇ ਮੁੱਦਿਆਂ ਦੇ ਉੱਤੇ ਚੁੱਪ ਹੈ ਸਾਡਾ opinion ਹੀ ਕੋਈ ਨਹੀਂਗਾ ਨਾ ਹਾਂ ਦੇ ਵਿੱਚ opinion ਨਾ ਨਾ ਦੇ ਵਿੱਚ opinion that only means ਕਿ ਸਾਡੀ ਜਿਹੜੀ ਚੁੱਪੀ ਆ ਇਹ ਇੱਕ ਕਿਸਮ ਦਾ ਲਾਇਸੈਂਸ ਹੈ ਕਿ ਤੁਸੀਂ ਜੋ ਕੀਤਾ ਜਾ ਰਿਹਾ ਜੋ ਹੋ ਰਿਹਾ ਜੋ भाई गुरदेव सिंह कोंके ਦੇ ਨਾਲ ਹੋਇਆ ਉਹ ਇਹਨੂੰ ਜਸਟੀਫਾਈ ਕਰਦੇ ਨਜ਼ਰ ਆਉਂਦੇ ਬਸ ਇੰਨਾ ਹੀ ਮੈਂ ਕਹਿਣਾ ਚਾਹੁੰਦਾ ਸੀ ਤੁਹਾਡੇ ਜ਼ਰੀਏ ਅਸੀਂ ਜਿੰਨੇ ਜੋਗੇ ਹੈ ਪਬਲਿਕ ਡੋਮੇਨ ਚ ਵੀ ਗੱਲ ਲਿਆਵਾਂਗੇ ਅਗਰ ਮੌਕਾ ਦਿੱਤਾ ਦਿੰਦੇ ਨਹੀਂ ਹੈ ਮੈਨੂੰ ਤਾਂ ਖਾਸ ਤੌਰ ਤੇ ਅਗਰ ਦੇਣਗੇ ਤਾਂ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਵੀ ਮੁੱਦੇ ਨੂੰ ਇਸ ਨੂੰ ਅਸੀਂ ਲੈ ਕੇ ਜਾਵਾਂਗੇ ਔਰ ਇਹ ਮੌਕੇ ਦੀ ਸਰਕਾਰ ਉਸ ਰਿਪੋਰਟ ਨੂੰ ਕਢਵਾ ਕੇ ਚੁੱਪ ਕਿਉਂ ਆ ਉਸ ਰਿਪੋਰਟ ਨੂੰ ਕਢਵਾਉਣ ਉਹਦੀ ਫਰਦਰ ਇਨਵੈਸਟੀਗੇਸ਼ਨ ਹੋਵੇ ਚਾਹੇ ਹੁਣ ਬਹੁਤ ਬਿਲੇਟਡ ਪਰ ਜਿਨ੍ਹਾਂ ਲੋਕਾਂ ਨੇ ਵੀ whoever are involved whether it is any ssp of that time or there is a sp involved or there is a dsp involved or there is some cia and staff inspector is involved sab nu ban di sahi punishment milni chahiye ede naal punjab te desh de lokan da sade desh de samvidhan vich te sade desh di jamhooriyat de vich ohna da yakeen vadhega te jadon asi insaaf den ton bunkar ho jande asi delay karde haa thande basse ch pa dende haa te ode naal toda ਆ ਆਪਣੀ ਜਨਤਾ ਦਾ ਵਿਸ਼ਵਾਸ ਤੁਸੀਂ ਆਪਣੇ ਦੇਸ਼ ਦੀ ਨਿਆਂ ਪ੍ਰਣਾਲੀ ਦੇ ਵਿੱਚ ਘਟਾ ਰਹੇ ਹੋ ਐਨੀ ਗੱਲ ਤੁਹਾਡੇ ਜ਼ਰੀਏ ਸਾਰੇ ਦੁਨੀਆ 'ਚ ਬੈਠੇ ਪੰਜਾਬ ਦੇ ਜਿਹੜੇ ਇਨਸਾਫ ਪਸੰਦ ਲੋਕ ਆ ਉਹਨਾਂ ਤੱਕ ਅਸੀਂ ਪਹੁੰਚਾਉਣਾ ਚਾਹੁੰਦੇ ਸੀਗੇ ਸੋ ਮੈਂ ਤੁਹਾਡਾ ਸਾਰੇ ਜਗਰਾਉਂ ਦੇ ਮੀਡੀਆ ਦਾ ਵਿਸ਼ੇਸ਼ ਤੌਰ ਤੇ ਔਰ ਆਪਣੇ ਨਾਲ ਆਏ ਸਾਰੇ ਕੁਲੀਕਸ ਦਾ ਬਹੁਤ-ਬਹੁਤ ਸ਼ੁਕਰੀਆ ਅਦਾ ਕਰਦਾ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ